Ladowal Toll Plaza ਨਾਲ ਜੁੜੀ ਇੱਕ ਵੱਡੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮਹਾ ਸ਼ਿਵਰਾਤਰੀ ਦੇ ਸਬੰਧ ਵਿੱਚ ਸ਼ਿਵ ਭਗਤਾਂ ਲਈ ਅਹਿਮ ਖਬਰ ਹੈ। 26 February ਨੂੰ ਤੁਹਾਨੂੰ ਹੁਣ ਕੋਈ ਵੀ ਟੋਲ ਟੈਕਸ ਨਹੀਂ ਦੇਣਾ ਪਵੇਗਾ। Ladowal Toll Plaza ਦੇ ਉੱਪਰ ਕੋਈ ਵੀ ਟੋਲ ਟੈਕਸ ਨਹੀਂ ਲੱਗੇਗਾ। ਦੱਸਣਯੋਗ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਗੋਪਾਲ ਗਊ ਧਾਮ ਦੇ ਵੱਲੋਂ ਆ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜਿਸ ਦੇ ਚਲਦਿਆਂ ਪ੍ਰਬੰਧਕਾਂ ਦੇ ਵੱਲੋਂ ਲਾਡੋ ਟੋਲ ਪਲਾਜ਼ਾ ਦੇ ਮੈਨੇਜਰ ਨੂੰ 26 February Shivratri ਵਾਲੇ ਦਿਨ ਸ਼ਿਵ ਭਗਤਾਂ ਲਈ ਟੋਲ ਪਲਾਜ਼ਾ ਮੁਫਤ ਕਰਨ ਦੀ ਜਿਹੜੀ ਮੰਗ ਕੀਤੀ ਗਈ ਹੈ। ਸੋ ਜੇਕਰ ਤੁਸੀਂ ਵੀ Ladowal Toll Plaza ਰਾਹੀਂ ਜਾਂਦੇ ਹੋ, ਸ਼ਿਵ ਮੰਦਿਰ ਦੇ ਵਿੱਚ ਤੁਸੀਂ ਦਰਸ਼ਨ ਕਰਨ ਜਾ ਰਹੇ ਹੋ, ਤਾਂ ਤੁਹਾਡੇ ਲਈ ਵੱਡੀ ਖਬਰ ਹੈ, ਤੁਹਾਨੂੰ ਟੋਲ ਟੈਕਸ ਨਹੀਂ ਦੇਣਾ ਪਵੇਗਾ। ਜੀ ਹਾਂ, Ladowal Toll Plaza ਤੇ ਹੈ ਜਿਹੜਾ ਟੋਲ ਟੈਕਸ 26 February ਵਾਲੇ ਦਿਨ ਸ਼ਿਵ ਭਗਤਾਂ ਨੂੰ ਮਹਾਸ਼ਿਵਰਾਤਰੀ ਵਾਲੇ ਦਿਨ ਨਹੀਂ ਦੇਣਾ ਪਵੇਗਾ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। 26 February Gopal ਗੋ ਧਾਮ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਦਾ ਜਿਹੜਾ ਕਾਰਜਕ੍ਰਮ ਰੱਖਿਆ ਗਿਆ ਵਾ, ਤੇ ਅੱਜ ਮਾਣਯੋਗ Ladowal ਟੋਲ ਟੈਕਸ ਦੇ ਮੈਨੇਜਰ ਸਾਹਿਬ ਨੂੰ ਮਿਲ ਕੇ ਨਿਕਲੇ ਆ। ਉਹਨਾਂ ਨੂੰ ਲੈਟਰ ਦਿੱਤੀ ਆ ਵੀ ਜਿਹੜੇ ਭਗਤ Ladowal ਟੋਲ ਟੈਕਸ ਤੋਂ ਨਿਕਲਣ ਵੀ ਉਹਨਾਂ ਤੋਂ ਜਿਹੜਾ ਟੋਲ ਨਾ ਲਿੱਤਾ ਜਾਵੇ, ਤੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਵਾ ਵੀ ਜਿਹੜੇ ਸ਼ਰਧਾਲੂ ਸ਼੍ਰੀ ਗੋਪਾਲ ਗੋਧਾਮ ਮੱਥਾ ਟੇਕਣ ਆਣਗੇ, ਉਹਨਾਂ ਤੋਂ 1 ਰੁਪਏ ਦੀ ਵੀ ਪਰਚੀ ਨਹੀਂ ਲਿੱਤੀ ਜਾਏਗੀ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ ਜੀ। ਜਿਸ ਤਰ੍ਹਾਂ ਕਿ 26 February ਨੂੰ ਭੋਲੇ ਬਾਬਾ ਦਾ ਸਾਡਾ ਬਹੁਤ ਵੱਡਾ ਦਿਨ ਹੈ ਸ਼ਿਵਰਾਤਰੀ। ਸਾਰੇ ਸ਼ਿਵ ਭਗਤਾਂ ਨੂੰ ਪਹਿਲਾਂ ਤਾਂ ਉਹਦੀਆਂ ਹਾਰਦਿਕ ਵਧਾਈਆਂ ਐਡਵਾਂਸ 'ਚ ਹੀ। ਦੂਸਰਾ, Ladowal ਟੋਲ ਟੈਕਸ ਗੋਪਾਲ ਗੋਧਾਮ 'ਚ ਸ਼ਿਵਰਾਤਰੀ ਦਾ ਮਹੋਤਸਵ ਜਿਹੜਾ ਉਹ ਮਨਾਇਆ ਜਾ ਰਿਹਾ ਹੈ, ਤਾਂ ਉਹਦੇ ਵਿੱਚ Ladowal ਟੋਲ ਟੈਕਸ ਵਾਲੇ ਨੇ ਸਾਨੂੰ ਸਹਿਯੋਗ ਦਿੱਤਾ ਵੀ ਜਿਹੜੀ ਗੱਡੀ ਲੁਧਿਆਣੇ ਤੋਂ ਤੁਹਾਡੀ ਆਏਗੀ, ਉਹਦਾ ਟੋਲ ਟੈਕਸ ਨਹੀਂ ਲਿੱਤਾ ਜਾਏਗਾ। ਤੇ ਸਾਰੇ ਭਗਤਾਂ ਨੂੰ ਬੇਨਤੀ ਕਰਦੇ ਆ ਵੀ ਆਪਣਾ ਕਾਰਡ ਜਾਂ ਸਾਡੇ ਦੁਆਰਾ ਦਿੱਤਾ ਹੋਇਆ ਪਾਸ ਦਿਖਾ ਕੇ ਤੁਸੀਂ ਇੱਥੋਂ ਉਸ ਦਿਨ ਗੱਡੀ ਆਪਣੀ ਲੰਘਾ ਸਕਦੇ ਹੋ, ਜਿਹਦੇ ਵਿੱਚ 1 ਰੁਪਈਆ ਨਹੀਂ ਦੇਣਾ ਪਊਗਾ। ਹਰ ਹਰ ਮਹਾਦੇਵ।